ਸਤਿ ਸ੍ਰੀ ਅਕਾਲ ਦੋਸਤੋ, ਬੂਮ ਵਾਲੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਮਕਾਨ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਲੈ ਕੇ ਜਾਣ ਵਾਸਤੇ home shifting. ਇਹ ਲੇਬਰ ਜਿਹੜੀ ਇਹ ਮੋਗੇ ਦੀ ਸੀਗੀ ਤੇ ਇਹ ਇੱਕ ਥਾਂ ਤੋਂ ਦੂਸਰੀ ਥਾਂ ਤੇ ਮਕਾਨ ਨੂੰ ਲੈ ਕੇ ਜਾਂਦੇ ਆ। ਆਪਾਂ ਆਪਣਾ ਬਾਥਰੂਮ ਤੇ ਪਸ਼ੂਆਂ ਵਾਲਾ ਬਰਾਂਡਾ ਦੀ ਜਗ੍ਹਾ ਆਪਾਂ ਚੇਂਜ ਕਰਵਾਈ ਆ। ਬਾਥਰੂਮ ਨੂੰ ਅੱਗੇ ਲੈ ਕੇ ਆਉਣਾ ਸੀ ਤੇ ਬਾਥਰੂਮ ਵਾਲੀ ਜਗ੍ਹਾ ਤੇ ਆਪਾਂ ਪਸ਼ੂਆਂ ਵਾਲਾ ਬਰਾਂਡਾ ਲੈ ਕੇ ਜਾਣਾ ਸੀ। ਤੇ ਇਹ ਆਪਾਂ ਥੋੜ੍ਹਾ ਡਿਟੇਲ ਵਿੱਚ ਦਿਖਾਵਾਂਗੇ ਤਾਂ ਵੀਡੀਓ ਲੰਮੀ ਹੋ ਜਾਊਗੀ, ਤੇ ਮੈਂ ਤੁਹਾਨੂੰ ਸੀਸੀਟੀਵੀ ਫੋਟੋ 'ਚ ਦਿਖਾਉਣਾ ਵੀ ਇਹ ਕਿਸ ਤਰ੍ਹਾਂ ਅੱਗੇ ਤੁਰਦਾ। ਦੇਖੋ ਦੋਸਤੋ, ਇਸ ਨੂੰ ਥੋੜ੍ਹਾ ਜਿਹਾ ਪਹਿਲਾਂ ਤਾਂ ਪਾਸੇ ਲੈ ਕੇ ਆਂਦਾ ਤੇ ਫਿਰ ਇਸ ਨੂੰ ਅੱਗੇ ਤੋਰਿਆ ਗਿਆ। ਸੀਸੀਟੀਵੀ ਕੈਮਰੇ ਦੀ ਫੁਟੇਜ ਦਾ ਮਤਲਬ ਇਹ ਆ ਵੀ ਆਪਾਂ ਨੂੰ ਪਤਾ ਲੱਗਦਾ ਵੀ ਮਕਾਨ ਵਾਕਈ ਕਿਵੇਂ ਅੱਗੇ ਅੱਗੇ ਤੁਰਦਾ। ਤੇ ਜੇ ਆਪਾਂ ਡਿਟੇਲ ਵਿੱਚ ਵੀਡੀਓ ਬਣਾ ਕੇ ਤਾਂ ਦਿਹਾੜੀ ਦੇ ਵਿੱਚ ਮਸਾਂ ਇਹ ਛੇ ਫੁੱਟ ਸੱਤ ਫੁੱਟ ਤੁਰਦਾ ਤੇ ਉਹਦੇ ਵਿੱਚ ਪਤਾ ਵੀ ਨਹੀਂ ਲੱਗਦਾ ਤੇ ਸਮਾਂ ਵੀ ਬਹੁਤ ਖਰਾਬ ਹੁੰਦਾ। ਇਸ ਲਈ ਤੁਹਾਨੂੰ ਡਿਟੇਲ ਦੇ ਵਿੱਚ ਦਿਖਾ ਰਿਹਾ ਮੈਂ। ਲੈ ਆਪਣਾ ਇੱਥੇ ਬਾਥਰੂਮ ਪੂਰਾ ਟਿਕਾਣੇ ਤੇ ਲੱਗ ਚੁੱਕਿਆ ਤੇ ਇਹ ਤਿੰਨ ਫੁੱਟ ਆਪਾਂ ਉੱਚਾ ਵੀ ਚੱਕਤਾ। ਤੇ ਹੁਣ ਪਸ਼ੂਆਂ ਵਾਲੇ ਬਰਾਂਡੇ ਨੂੰ ਜੈਕ ਲੱਗ ਚੁੱਕੇ ਆਪਣੇ ਨੂੰ, ਤੇ ਇਹ ਵੀ ਹੁਣ ਤਾਂਹ ਚੱਕ ਫੁੱਟ ਤਾਂਹ ਚੁੱਕਤਾ। ਇਸੇ ਤਰ੍ਹਾਂ ਇਹਨੂੰ ਰੇਲਿੰਗ ਰੇਲਿੰਗ ਬਣਾ ਕੇ ਇਹਨੂੰ ਅੱਗੇ ਲੈ ਜਾਣਗੇ। ਇਹਨਾਂ ਨੇ ਆਪਦਾ ਕੰਮ ਆ ਜਿਹੜਾ ਪੂਰਾ ਕੰਪਲੀਟ ਕਰ ਚੁੱਕੇ ਇੱਥੋਂ। ਬਸ ਇਸ ਤੋਂ ਬਾਅਦ ਇਸ ਨੂੰ ਧੱਕਣਾ ਆਹ ਇਸ ਤਰ੍ਹਾਂ ਇਹਨੂੰ ਜੈਕ ਲਾ ਕੇ ਖੜ੍ਹਾ ਕਰ ਲਿਆ। ਤੇ ਚਲੋ ਇਸ ਦੀ ਵੀ ਤੁਹਾਨੂੰ ਮੈਂ ਫੁਟੇਜ ਦਿਖਾਉਣਾ ਵੀ ਇਹ ਕਿਸ ਤਰ੍ਹਾਂ ਅੱਗੇ ਤੁਰਿਆ। ਆਹ ਰੇਲ ਰੇੜੂ ਲੱਗੇ ਵੇ ਆ ਗਾਡਰਾਂ ਦੇ ਉੱਤੇ ਤੇ ਪਿੱਛੋਂ ਇਹਨੂੰ ਜੈਕ ਲਾ ਕੇ ਧੱਕ ਦੇਣਗੇ। ਸੀਸੀਟੀਵੀ ਫੋਟੋ ਦੇ ਵਿੱਚ ਪਤਾ ਲੱਗੂਗਾ ਤੁਹਾਨੂੰ ਵੀ ਇਹ ਕਿਸ ਤਰ੍ਹਾਂ ਅੱਗੇ ਤੁਰਦਾ। ਚਲੋ ਦੋਸਤੋ, ਦਿਖਾਉਣੇ ਤੁਹਾਨੂੰ। ਦੇਖੋ ਦੋਸਤੋ, ਇਹਦੇ ਵਿੱਚ ਪਤਾ ਲੱਗਦਾ ਆਪਾਂ ਤੇ ਸਪੀਡ ਦੇ ਵਿੱਚ ਹੀ ਪਤਾ ਲੱਗਦਾ ਵੀ ਇਹ ਕਿਸ ਤਰ੍ਹਾਂ ਅੱਗੇ ਜਾਂਦਾ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਛੇ ਫੁੱਟ ਸੱਤ ਫੁੱਟ ਮਸਾਂ ਦਿਹਾੜੀ ਦੇ ਵਿੱਚ ਤੁਰਦਾ ਸੀਗਾ। ਹੁਣ ਇਹ ਆਪਣਾ ਖਿੱਚ ਕੇ ਪੂਰੀ ਤਰ੍ਹਾਂ ਇਹਨੂੰ ਟਿਕਾਣੇ ਤੇ ਲੈ ਚੁੱਕੇ ਆ ਤੇ ਅੱਜ ਤੁਹਾਨੂੰ ਦਿਖਾਉਣੇ ਆ ਹੁਣ। ਦੇਖੋ, ਆਹ ਆਪਣਾ ਪੂਰਾ ਟਿਕਾਣੇ ਤੇ ਲੱਗ ਚੁੱਕਿਆ ਜੀ। ਮਿੱਟੀ ਪਾ ਕੇ, ਭਰਤ ਪਾ ਕੇ ਇਹਨੂੰ ਅਸੀਂ ਟਿਕਾਣੇ ਤੇ ਲਾ ਦਿੱਤਾ। Thank you, ਧੰਨਵਾਦ ਜੀ।